ਆਪਾਂ ਵੀ ਐਂਟਰੀ ਕਰਨ ਲੱਗੇ ਆ ਅੰਦਰ ਤੇ ਚੱਲਦੇ ਆ। ਦੇਖਿਓ ਮਾੜਾ ਏਸੀ ਉਸੀ ਦਾ ਫੁੱਲ ਛੱਡਿਆ ਹੋਇਆ ਆ। ਦੇਖੋ, ਇਸ ਤਰ੍ਹਾਂ ਦੀ ਟ੍ਰੇਨ ਹੈ, ਘੈਂਟ ਹੈ। ਬਾਥਰੂਮ ਬੂਥਰੂਮ ਵੀ ਦਿੱਤੇ ਹੋਏ ਆ। ਆਹ ਦੇਖੋ, ਪੂਰੇ ਵਧੀਆ ਘੈਂਟ ਹੈ। ਆ ਇੱਧਰ ਦੂਜਾ ਡੱਬਾ ਹੈ। ਆਪਣਾ ਹੈਗਾ 48 ਨੰਬਰ ਸੀਟ ਆ ਸੀਗਾ ਤੇ ਆਹ ਆਪਣੀ ਸੀਟ ਹੈ। ਸਮਾਨ ਸਮੂਨ ਰੱਖਣ ਨੂੰ ਵੀ ਵਧੀਆ ਜਗ੍ਹਾ ਹੈ ਪੂਰੀ ਐਨ। ਆ ਦੇਖੋ, ਕਿੰਨਾ ਕਿੰਨਾ ਸਮਾਨ ਹੈ ਸਾਰਿਆਂ ਕੋਲ। ਆਹ ਇਸ ਤਰ੍ਹਾਂ ਇੱਧਰ ਵੀ ਦੇਖੋ, ਘੈਂਟ ਹੈ ਟ੍ਰੇਨ। ਇੱਕ ਹੋਰ ਚੀਜ਼ ਦਿਖਾਣਾ ਤੁਹਾਨੂੰ ਮੈਂ। ਆਹ ਫੁੱਟ ਰੈਸਟ ਹੈ, ਇਹਨੂੰ ਉੱਪਰ ਵੀ ਕਰ ਸਕਦੇ ਹੋ ਤੁਸੀਂ, ਠੀਕ ਹੈ, ਆਪਦੇ ਹਿਸਾਬ ਨਾਲ ਐਡਜਸਟਮੈਂਟ ਕਰ ਸਕਦੇ ਹੋ। ਤੇ ਇੱਕ ਆਹ ਦੇਖੋ, ਆਹ ਲੱਗਿਆ ਹੋਇਆ ਨਾ, ਜਿਵੇਂ ਕੁਛ ਚੀਜ਼ ਧਰ ਕੇ ਖਾਣੀ ਹੈ ਤੁਸੀਂ, ਇਹਨੂੰ ਖੋਲ੍ਹੋ, ਇਹਦੇ ਵਿੱਚੋਂ ਆਹ ਕੱਢੋ, ਇਸ ਤਰ੍ਹਾਂ ਕਰ ਲਓ, ਉਸ ਤੋਂ ਬਾਅਦ ਇਸ ਤਰ੍ਹਾਂ, ਠੀਕ ਹੈ, ਫਿਰ ਇਸ ਤਰ੍ਹਾਂ ਟੇਬਲ ਬਣ ਗਿਆ, ਤੁਸੀਂ ਕੁਛ ਵੀ ਰੱਖ ਕੇ ਖਾ ਸਕਦੇ ਹੋ। ਇੱਧਰ ਵੀ ਐਵੇਂ ਹੀ ਹੈ। ਇੱਧਰਲਾ ਤੁਹਾਨੂੰ ਦਿਖਾ ਦਿੰਦਾ ਮੈਂ ਬੰਦ ਕਰਕੇ। ਆਹ ਦੇਖੋ, ਇਸ ਤਰ੍ਹਾਂ ਬੰਦ ਹੋ ਜਾਂਦਾ। ਇਹਨੂੰ ਵੀ ਚੱਲ ਆਪਾਂ ਬੰਦ ਕਰ ਦਿੰਦੇ ਹਾਂ। ਆਹ ਦੇਖੋ, ਆਹ ਲਓ, ਬੰਦ ਹੋ ਗਿਆ। ਬਹੁਤ ਘੈਂਟ ਚੀਜ਼ ਹੈ। ਸੀਟ ਸੂਟ ਵਧੀਆ ਐਨ ਪੂਰੀ ਫੁੱਲ। ਤੇ ਸ਼ੀਸ਼ਾ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ, ਕੋਈ ਨਹੀਂ, ਇੱਥੋਂ ਦੀ ਦਿਖਾਈ ਦੇਵਾਂਗੇ ਤੁਹਾਨੂੰ। ਵੱਡਾ ਜਿਹੜਾ ਹਾਈ ਬ੍ਰਿਜ, ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ ਹੈ। ਆਹ ਕੁਛ ਡਿਟੇਲ ਦਿੱਤੀ ਹੋਈ ਹੈ, ਜਿਵੇਂ ਸੀਟ ਤੁਸੀਂ ਕੋਈ ਜਿਵੇਂ ਵੀ ਕਰਨੀ ਹੈ, ਉਵੇਂ ਕਰ ਸਕਦੇ ਹੋ।